ਨਸ਼ੇ ਦੀ ਜਿਹੜੀ ਪਹਿਲਾਂ ਨਾਲੋਂ ਖਪਤ ਸੀਗੀ, ਉਹ ਘਟ ਗਈ, ਕਿਉਂਕਿ ਮਿਲਦਾ ਹੀ ਨਹੀਂ ਹੈਗਾ ਜਦੋਂ ਨਸ਼ਾ। ਲੇਕਿਨ ਉਹਦੇ ਨਾਲ ਕੀ ਹੋਇਆ? ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ ਵੀ ਜਿਹੜਾ ਨਸ਼ੇ ਵਾਲਾ ਸੀ ਉਹ ਘਬਰਾ ਗਿਆ। ਕਿਉਂ ਘਬਰਾ ਗਿਆ? ਨਸ਼ਾ ਉਹਨੂੰ ਮਿਲਣਾ ਤਾਂ ਬੰਦ ਹੋ ਗਿਆ, ਲੇਕਿਨ ਉਹਨੂੰ ਤੋੜ ਤਾਂ ਲੱਗ ਰਹੀ ਹੈ ਨਸ਼ੇ ਦੀ। ਤਾਂ ਹੁਣ ਉਹਨੂੰ ਨਸ਼ਾ ਮਿਲ ਨਹੀਂ ਰਿਹਾ, ਨਸ਼ੇ ਦੀ ਤੋੜ ਪੈ ਰਹੀ ਹੈ, ਤਾਂ ਫਿਰ ਉਹ ਘਬਰਾ ਕੇ ਸਾਡੇ ਕੋਲੇ ਆ ਰਿਹਾ ਹੈ ਕਿ ਡਾਕਟਰ ਸਾਹਿਬ, ਮੇਰਾ ਜਿਹੜਾ ਇਹ ਨਸ਼ਾ ਹੈ, ਜਿਹਦੇ ਕਰਕੇ ਮੈਨੂੰ ਹੁਣ ਘਬਰਾਹਟ, ਬੇਚੈਨੀ ਹੋ ਰਹੀ ਹੈ, ਇਸ ਨਸ਼ੇ ਦਾ ਤੁਸੀਂ ਮੈਨੂੰ ਕੋਈ ਇਹੋ ਜਿਹਾ ਇਲਾਜ ਦਿਓ ਕਿ ਮੈਂ ਇਸ ਨਸ਼ੇ ਨੂੰ ਬਿਲਕੁਲ ਪੂਰੀ ਤਰ੍ਹਾਂ ਤਿਆਗਦਾ ਤੇ ਮੈਨੂੰ ਇਹਦਾ ਕੋਈ ਵੀ ਜਿਹੜਾ ਅਸਰ ਹੈ ਉਹ ਮੇਰੇ ਸਰੀਰ ਤੇ ਬਿਲਕੁਲ ਨਾ ਰਹੇ। ਜਦੋਂ ਉਸ ਨੂੰ ਨਸ਼ਾ ਨਹੀਂ ਮਿਲੇਗਾ, ਉਹਨੂੰ ਤੋੜ ਲੱਗੇਗੀ, ਘਬਰਾਹਟ, ਬੇਚੈਨੀ ਜਦੋਂ ਉਹਦੇ ਸਰੀਰ 'ਚ ਹੋਏਗੀ, ਦਰਦਾਂ ਵੀ ਹੋਣਗੀਆਂ, ਤਾਂ ਇਸ ਪੋਜੀਸ਼ਨ ਦੇ ਵਿੱਚ ਕੋਈ ਵੀ ਬੰਦੇ ਨੂੰ ਨੀਂਦ ਕਿਵੇਂ ਆ ਸਕਦੀ ਹੈ? ਔਰ ਕੋਈ ਮੈਡੀਕਲ ਨਸ਼ੇ ਕੰਨੀ ਨੂੰ ਜਾਣਾ ਸ਼ੁਰੂ ਕਰ ਦਿੰਦੇ ਆ। ਜੇ ਉਹਨਾਂ ਨੂੰ ਦੂਜਾ ਨਸ਼ਾ ਨਹੀਂ ਮਿਲ ਰਿਹਾ ਤਾਂ ਉਹ ਮੈਡੀਕਲ ਨਸ਼ਾ ਨਿਕਲ ਭੱਜਦੇ ਆ, ਜਾਂ ਫਿਰ ਉਹ ਸਾਡੇ ਵੈਦ ਭਾਈਚਾਰੇ ਕੋਲੇ ਆਉਂਦੇ ਆ ਵੀ ਸਰ, ਮੈਨੂੰ ਇਸ ਨਸ਼ੇ ਦੀ ਜਿਹੜੀ ਤੋੜ ਲੱਗ ਰਹੀ ਹੈ, ਉਸ ਤੋੜ ਤੋਂ ਬਾਹਰ ਕੱਢੋ।
ਭਾਈਚਾਰੇ